ਸਕੀਮ ਸਰਕਾਰ ਦੇ ਕੰਮ ਨਹੀਂ, ਤੁਸੀਂ ਲੋਕਾਂ ਦੀ ਭਲਾਈ ਦੇ ਕੰਮ ਕਰੋ, ਲੋਕ ਤੁਹਾਡੇ ਨਾਲ ਖੜਨਗੇ। ਪਰ ਇਸ ਗੱਲ ਦਾ ਅਸੀਂ ਬੀਜੇਪੀ ਡਟ ਕੇ ਵਿਰੋਧ ਕਰੂਗੀ ਤੇ ਇਹ ਲੋਕਾਂ ਦੀ ਜਿਹੜੀ ਜ਼ਮੀਨ ਹੈ ਵਾਪਸ ਮਲਕੀਅਤ ਉਹਨਾਂ ਨੂੰ ਬਹਾਲ ਕਰਾਂਗੇ। ਧੰਨਵਾਦ ਸਰ।
जाखड़ साहब, किस तरह से
जाखड़ साहब, एक जो कल कुंवर विजय प्रताप को सस्पेंड किया गया है, तो वो बराबर बेअदबी का मुद्दा और क्या कहते हैं, उन्होंने मजीठिया के ऊपर जो है ना जो कार्रवाई हुई थी उसके ऊपर सवाल खड़े किए।
देखिए, कुंवर विजय प्रताप जी एक बहुत ही रिप्यूटेड, बड़ा उनका नाम, आईपीएस अधिकारी, पुलिस के ऑफिसर रहे हैं, आला ऑफिसर रहे हैं। आम आदमी, कोई मेरे जैसा ना समझ आदमी इनकी झांसों में आ जाए तो और बात है, परंतु एक पुलिस अधिकारी होने के नाते मैं समझता हूं कि जब 2017 के अंदर, 14 के अंदर, 17 में जब ये केजरीवाल साहब उस आतंकवादी के घर में जाके रुके थे, बब्बर खालसा के उस करिंदे के घर पे जाके रुके थे, मैं समझता हूं आम पंजाबी को भी उसका इनकी मंशा का पता लग गया था। और आप तो कुंवर साहब, आप तो खुद पुलिस अधिकारी थे, आप इनके झांसों में कैसे आ गए? आपको क्या लगा कि ये बदलाव कर देंगे? जो लोग आतंकियों के साए में पनप रहे हैं, आतंकियों के पैसे से बनी हुई ये सरकार, आज पंजाब में अमन शांति आज है कहां पे? इनके साथ इस पाप के अंदर कुंवर विजय प्रताप जी जाने अनजाने आप भी इस पाप के अंदर भागी हो गए। इसका फैसला आपको लेना पड़ेगा कि आपने सही कदम उठाया था, गलत उठाया था।
ਚੀਮਾ ਸਾਹਿਬ, ਗਿਰਗਿਟ ਦੱਸ ਰਹੇ ਆ ਅਕਾਲੀ ਕਾਂਗਰਸ, ਅਕਾਲੀ ਨੂੰ ਤੇ ਕਾਂਗਰਸ ਤੇ ਬੀਜੇਪੀ ਨੂੰ। ਕਹਿੰਦੇ ਪਹਿਲਾਂ ਇਹਨਾਂ ਦੇ ਹੀ ਕਹਿਣਾ ਹੁੰਦਾ ਸੀ ਕਿ ਮਜੀਠੀਆ ਤੇ ਚਿੱਟਾ ਇੱਕ ਨਾਮ ਹੁੰਦਾ, ਪਰ ਹੁਣ ਇਹ ਮਜੀਠੀਆ ਦੇ ਹੱਕ ਦੇ ਵਿੱਚ।
ਦੇਖੋ, ਕੌਣ ਗਿਰਗਿਟ ਹੈ ਕਿ ਨਹੀਂ ਹੈ, ਪਹਿਲੇ ਆਪਣੇ ਮੁੱਖ ਮੰਤਰੀ ਸਾਹਿਬ ਨੂੰ ਪੁੱਛ ਲੈਣ। ਵਿਧਾਨ ਸਭਾ 'ਚ ਖੜ ਕੇ ਕਿਹਾ ਸੀ, ਉਹਨਾਂ ਨੂੰ ਵੀ ਬਰਾਬਰ ਕਟਘਰੇ 'ਚ ਖੜਾ ਕਰ ਦੇਣ, ਕੋਈ ਗਿਰਗਿਟ ਨਹੀਂ ਰਹਿਣਾ। ਜਿਨ੍ਹਾਂ ਦਾ ਉਹਨਾਂ ਨੇ ਕਿਹਾ ਸੀਗਾ ਵੀ ਮੈਂ ਤੇਰੇ ਤੇ ਸਵੇਰੇ ਪਰਚਾ ਕਰੂੰਗਾ, ਅੱਖ 'ਚ ਅੱਖ ਪਾ ਕੇ ਗੱਲ, ਪਰਚਾ ਹੈ ਕਿੱਥੇ? ਚੀਮਾ ਸਾਹਿਬ, ਉਹੀ ਜਵਾਬ ਦੇ ਦਿਓ ਜਿਨ੍ਹਾਂ ਨੂੰ ਕਹਿੰਦੇ ਸੀ ਵੀ ਮੈਨੂੰ ਪਤਾ ਲੱਗਿਆ ਧਰਮਸ਼ਾਲਾ ਮੈਂ ਕ੍ਰਿਕਟ ਮੈਚ ਦੇਖਣ ਗਿਆ ਸੀ, ਉਹਨਾਂ ਨੇ ਦੱਸਿਆ ਪੁਰਾਣੇ ਮੁੱਖ ਮੰਤਰੀ ਨੇ 2 ਕਰੋੜ ਰੁਪਏ ਦੀ ਨੌਕਰੀ ਦੇਣੀ ਕੀਤੀ ਹੈ, ਮੈਂ ਸਵੇਰੇ ਫੜ ਕੇ ਅੰਦਰ ਕਰੂੰਗਾ, ਕਿੱਥੇ ਹੈ? ਸੋ ਗਿਰਗਿਟ ਵਾਲਾ ਕੰਮ ਛੱਡੋ ਤੇ ਜਿਹੜਾ ਕੰਮ ਲੋਕਾਂ ਨੂੰ ਆਖਿਆ ਸੀਗਾ। ਪਰ ਇਹ ਨਾ ਮੁੱਖ ਮੰਤਰੀ ਜੀ ਦਾ ਭਰੋਸਾ ਕੌਣ ਕਰੂਗਾ ਸਾਹਿਬ? ਮੁੱਖ ਮੰਤਰੀ ਜੀ ਇਹਦਾ ਤਾਂ ਜਵਾਬ ਬਹੁਤ ਕੁਝ ਦੇਣ ਨਾਲ ਪਏ ਹੈ। ਮੁੱਖ ਮੰਤਰੀ ਜੀ ਕੋਲ ਕੋਈ ਪੁੱਛਣ ਵਾਲੀ ਆਪੋਜੀਸ਼ਨ ਹੀ ਹੈ ਨਹੀਂ, ਕੋਈ ਆਪੋਜੀਸ਼ਨ ਤਾਂ ਗੋਡੀ ਟੇਕ ਕੇ ਬੈਠੀ ਹੈ, ਇਸੇ ਕਰਕੇ ਪਰਚੇ ਨਹੀਂ ਹੋ ਰਹੇ। ਜਿਹੜੇ ਸਵਾਲ ਆਪੋਜੀਸ਼ਨ ਨਹੀਂ ਪੁੱਛੂਗੀ, ਅਸੀਂ ਇਸ ਗੱਲ ਦਾ ਵੀ ਜੋ ਉਹਨਾਂ ਨੇ ਹੋਰ ਕੁਝ ਕਿਹਾ ਅਸੈਂਬਲੀ 'ਚ, ਉਹਦਾ ਵੀ ਜਵਾਬ ਦਿਆਂਗੇ।
ਡਾਕਟਰ ਸਾਹਿਬ, ਗੱਲ ਚਿੱਟੇ ਦੀ ਹੋ ਰਹੀ ਹੈ, ਕਹਿੰਦੇ ਭਾਜਪਾ ਦੇ ਅਕਾਲੀ 2007 ਤੋਂ ਲੈ ਕੇ 17 ਤੱਕ ਰਹੀ ਹੈ, ਚਿੱਟਾ ਕੌਣ ਲੈ ਕੇ ਆਇਆ?
ਦੇਖੋ, ਚਿੱਟਾ ਲੈ ਕੇ ਆਣ ਤੇ ਚਿੱਟੇ ਵਾਲੇ ਚੱਕਰ 'ਚ ਤਾਂ ਸਾਰੇ ਪਾਸੇ ਬੈਠੇ ਤੇ ਤੁਹਾਨੂੰ ਲੋਕਾਂ ਨੇ ਅੱਜ 96 ਐਮਐਲਏ ਦੇਈ ਬੈਠੇ ਹੋ।
ਤੇ ਅੱਜ ਹੋ ਕੀ ਰਿਹਾ ਹੈ? ਜਿਹਨੂੰ ਤੁਸੀਂ ਲੈ ਕੇ ਆਏ ਸੀ ਕੁੰਵਰ ਵਿਜੇ ਪ੍ਰਤਾਪ ਜੀ ਕਹਿੰਦੇ ਵੀ ਮੇਰੇ ਨਾਮ ਨੂੰ ਵੋਟਾਂ ਪਈਆਂ, ਫਿਰ ਚਿੱਟੇ ਵਾਲੇ ਮਸਲੇ 'ਚ ਉਹ ਨਹੀਂ ਬੋਲ ਰਹੇ। ਉਹ ਕੀ ਬੋਲ ਰਹੇ ਸੀ ਸੁਣ ਲਓ ਕੀ ਕਹਿ ਰਹੇ। ਗਿਰਗਿਟ ਤਾਂ ਬਾਕੀ ਹੋਣੇ ਆ। ਕੁੰਵਰ ਵਿਜੇ ਪ੍ਰਤਾਪ ਜੀ ਨੂੰ ਤਾਂ ਘਰੇ ਜਾ ਕੇ ਖੁਦ ਕੇਜਰੀਵਾਲ ਸਾਹਿਬ ਲੈ ਕੇ ਆਏ ਸੀਗੇ। 5 ਮਿੰਟ ਬੋਲਣ ਵਾਸਤੇ ਵਿਧਾਨ ਸਭਾ 'ਚ ਉਹਨਾਂ ਨੇ ਤਰਲੇ ਹਾੜੇ ਕੱਢ ਲਏ ਮੁੱਖ ਮੰਤਰੀ ਦੇ, ਮੈਨੂੰ 5 ਮਿੰਟ ਟਾਈਮ ਤਾਂ ਦੇ ਦਿਓ। ਉਹਦੀ ਜ਼ੁਬਾਨ ਤਾਲਾਬੰਦੀ ਕਰ ਰੱਖੀ ਹੈ। ਆਹ ਸਰਕਾਰ ਟੋਟਲੀ ਸਭ ਪੈਸੇ ਕਮਾਉਣ ਤੇ ਲੱਗੀ ਹੋਈ ਹੈ। ਕਈ ਸਾਥੀ ਕਹਿ ਦਿੰਦੇ ਹੈ, ਮੈਂ ਪਹਿਲਾਂ ਇਹਨਾਂ ਨੂੰ ਕਿਹਾ ਸੀ ਪੁਰਾਣੇ ਟਾਈਮ ਦੇ ਅੰਦਰ ਤਾਂ ਲੋਕ ਜਿਹੜੇ ਆ ਲੀਡਰ ਛੇਤੀ ਕਮਾਈ ਕਰਨ ਵਾਸਤੇ ਰਾਜਨੀਤੀ 'ਚ ਆਉਂਦੇ, ਉਹ ਹਰੇਕ ਮਿਨਿਸਟਰੀ ਨੂੰ ATM ਸਮਝਦੇ ਸੀ ਵੀ ਮੰਤਰੀ ਬਣੇ ਤੇ ਪੈਸੇ ਕੱਢ ਲਾਂਗੇ। ਕੇਜਰੀਵਾਲ ਸਾਹਿਬ ਦੇ ਦਿੱਲੀ ਵਾਲੀ ਟੀਮ ਨੇ ਆ ਕੇ ਪੰਜਾਬ ਨੂੰ ਇੱਕ ਬੈਂਕ ਬਣਾਤਾ ਵੀ ਨਿਚੋੜ ਕੇ ਪੰਜਾਬ ਨੂੰ ਲੈ ਜਾਓ। ATM 'ਚ ਤਾਂ ਥੋੜੇ ਬਹੁਤ ਹੀ 5000 ਰੁਪਏ ਸ਼ਾਇਦ ਇੱਕ ਮੌਕੇ ਤੇ ਨਿਕਲਦੇ ਆ। ਇਹਨਾਂ ਨੇ ਹਜ਼ਾਰਾਂ ਕਰੋੜ ਇਸ ਚੋਂ ਕੱਢਣ ਦੀ ਸਕੀਮ ਬਣਾਈ ਹੈ। ਉਹ ਪੰਜਾਬ ਦੇ ਖੂਨ ਪਸੀਨੇ ਦੀ ਕਮਾਈ ਹੈ, ਉਹ ਬੀਜੇਪੀ ਨੂੰ ਨਹੀਂ ਕੱਢਣ ਦੇਊ।